ਸ਼ਾਦੀ ਹੋਣ ਤੋਂ ਬਾਅਦ ਬੱਚੇ ਛੋਟੇ ਸੀ, ਮੇਰੀ ਜੁਆਇੰਟ ਫੈਮਿਲੀ ਸੀ ਤੇ ਮੈਂ ਨਹੀਂ ਸੀ ਜਾ ਸਕਦੀ ਕਿਤੇ ਖੇਡਣ ਵਾਸਤੇ। ਪਰ ਮੇਰੇ ਮਨ 'ਚ ਜਦੋਂ ਮੈਂ ਸੁਣਦੀ ਸੀਗੀ ਵੀ ਬਜ਼ੁਰਗ ਖੇਡਣ ਜਾਂਦੇ ਨੇ ਤੇ ਮੈਨੂੰ ਬੜਾ ਇੰਟਰਸਟ ਸੀ ਵੀ ਮੈਨੂੰ ਪਤਾ ਲੱਗੇ ਵੀ ਇਹ ਖੇਡਣ ਕਿਵੇਂ ਜਾਂਦੇ ਨੇ, ਕਿਹਦੇ ਥਰੂ। ਸ਼ਹਿਰ ਦੇ ਵਿੱਚ GGSC ਸਾਡੇ ਇੱਕ ਸੰਸਥਾ ਹੈ, ਉਹਨਾਂ ਨੇ ਗੇਮਾਂ ਕਰਵਾਈਆਂ ਤੇ ਮੈਂ ਆਪਦੇ ਬੇਟੇ ਤੋਂ ਲੁੱਕ ਕੇ ਤੇ ਮਤਲਬ ਖੇਡਣ ਚਲੀ ਗਈ। ਮੈਂ ਕਿਹਾ ਮੈਂ ਅੱਜ ਪਾਰਟੀਸਪੇਟ ਕਰੂੰਗੀ, ਜੇ ਮੈਂ ਕਿਤੇ ਜਿੱਤ ਗਈ ਨਾ ਤਾਂ ਫੇਰ ਮੇਰੇ ਮੁੰਡੇ ਨੂੰ ਦੱਸਾਂਗੀ, ਨਹੀਂ ਤਾਂ ਉਹ ਕਹੇਗਾ ਵੀ ਮੇਰੀ ਤਾਂ ਮੇਰੇ ਦੋਸਤਾਂ 'ਚ ਬੇਇੱਜ਼ਤੀ ਕਰਾਤੀ ਮੰਮੀ ਤੁਸੀਂ।
200 ਮੀਟਰ ਰੇਸ ਲਾ ਲੈਂਦੀ ਹਾਂ। ਮੈਨੂੰ ਜੋ ਵੀ ਹੈ ਮੈਂ ਕਰ ਸਕਦੀ ਹਾਂ। ਮੇਰੇ 'ਚ ਇੰਨਾ ਕੌਨਫੀਡੈਂਸ ਹੈ, ਮੈਂ ਅੱਜ ਵੀ ਜੋ ਵੀ ਕਰ ਸਕਦੀ ਹਾਂ। ਜੇ ਸਾਨੂੰ ਸਨਮਾਨਿਤ ਕਰਦੇ, ਸ਼ਾਇਦ ਬੱਚੇ ਸਾਨੂੰ ਵੇਖ ਕੇ ਬਹੁਤ ਕੁਝ ਸਿੱਖਣਗੇ ਵੀ ਜੇ ਬੁੱਢੇ ਦੌੜ ਸਕਦੇ, ਅਸੀਂ ਕਿਉਂ ਨਹੀਂ।
ਨਸ਼ਿਆਂ ਤੋਂ ਦੂਰ ਕਰ ਰਹੇ ਆ। ਤੁਹਾਡੇ ਵਰਗੇ ਖਿਡਾਰੀਆਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾਂਦੀ?
ਕੋਈ ਸਹੂਲਤ ਨਹੀਂ ਦਿੱਤੀ ਜਾਂਦੀ ਜੀ, ਕੁਛ ਨਹੀਂ ਦਿੱਤਾ ਜਾਂਦਾ। ਆਪਣੇ ਆਪ ਜੇਬ ਖਰਚਾ ਕਰਕੇ ਜਾਂਦੇ ਹਾਂ ਤੇ ਕਈ ਵਾਰੀ ਨਹੀਂ ਅੱਗੇ ਜਾਇਆ ਜਾਂਦਾ। ਸਟੇਟ ਤੱਕ ਹੀ ਗਏ ਆ, ਅੱਗੇ ਨੈਸ਼ਨਲ ਬਹੁਤ ਜ਼ਿਆਦਾ ਖਰਚਾ ਹੁੰਦਾ, ਇਸ ਕਰਕੇ ਅੱਗੇ ਨਹੀਂ ਨਿਕਲ ਪਾਉਂਦੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮੁਨੀਸ਼ ਗਰਗ। ਅਸੀਂ ਮੌਜੂਦ ਹਾਂ Bathinda 'ਚ, ਜਿੱਥੇ ਇੱਕ ਅਵਾਰਡ ਫੰਕਸ਼ਨ ਹੋਇਆ ਹੈ ਤੇ ਉਹਨਾਂ ਔਰਤਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਜੋ ਘਰ ਵਿੱਚ ਰਹਿ ਕੇ ਖੇਡਾਂ ਵੀ ਖੇਡਦੀਆਂ ਨੇ, ਮਤਲਬ ਗੇਮਾਂ ਖੇਡਦੀਆਂ ਨੇ ਤੇ ਪੋਜੀਸ਼ਨਾਂ ਹਾਸਲ ਕੀਤੀਆਂ ਨੇ ਤੇ ਉਹਨਾਂ ਨੂੰ ਅੱਜ ਸਨਮਾਨ ਕੀਤਾ ਗਿਆ ਹੈ। ਉਹਨਾਂ ਦੇ ਸਭ ਤੋਂ ਪਹਿਲਾਂ ਤੁਹਾਨੂੰ ਮੈਡਲ ਦਿਖਾਉਣੇ ਆ ਕਿ ਹੱਥਾਂ ਵਿੱਚ ਕਿਲੋ 2-2 ਕਿਲੋ ਦੇ ਮੈਡਲ ਨੇ। ਮਾਤੇ ਚੱਕ ਕੇ ਦਿਖਾ ਦਿਓ ਜਰਾ ਕਿੰਨੇ ਕੁ ਮੈਡਲ ਨੇ। ਦੇਖੋ, ਵੱਖ-ਵੱਖ ਮੁਕਾਬਲਿਆਂ 'ਚ ਇਹਨਾਂ ਨੇ ਮੈਡਲ ਜਿੱਤੇ ਨੇ। ਘਰ ਵਿੱਚ ਨਾਲ-ਨਾਲ ਘਰ ਦਾ ਕੰਮ ਵੀ ਕਰਦੀਆਂ ਨੇ ਤੇ ਨਾਲ-ਨਾਲ ਮੈਡਲ ਜਿੱਤੀਆਂ ਨੇ। ਵੱਖ-ਵੱਖ ਮੁਕਾਬਲਿਆਂ ਵਿੱਚ ਇਹਨਾਂ ਨੇ ਪੋਜੀਸ਼ਨ ਹਾਸਲ ਕੀਤੀ ਹੈ। ਕੀ ਨਾਮ ਹੈ ਤੁਹਾਡਾ ਜੀ?
ਆਸ਼ਾ ਰਾਣੀ ਜੀ।
ਆਸ਼ਾ ਰਾਣੀ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਗੇਮ ਵੱਲ ਕਿਵੇਂ ਆਏ? ਘਰੇਲੂ ਵਾਈਫ ਹੋ ਤੁਸੀਂ, ਘਰ ਦਾ ਕੰਮ ਕਰਦੇ ਹੋ, ਗੇਮਾਂ ਵੱਲ ਕਿਵੇਂ ਉਤਸ਼ਾਹਤ ਹੋਏ?
ਜੀ, ਮੈਂ ਬਚਪਨ ਤੋਂ ਹੀ ਆਪਣੇ ਸਕੂਲ ਟਾਈਮ ਵਿੱਚ ਹੀ ਮਤਲਬ ਗੇਮਾਂ ਖੇਡਦੀ ਸੀ ਤੇ ਮੈਨੂੰ ਬੜਾ ਸ਼ੌਂਕ ਸੀ।
ਜੀ।
ਫਿਰ ਸ਼ਾਦੀ ਹੋਣ ਤੋਂ ਬਾਅਦ ਬੱਚੇ ਛੋਟੇ ਸੀ, ਮੇਰੀ ਜੁਆਇੰਟ ਫੈਮਿਲੀ ਸੀ ਤੇ ਮੈਂ ਨਹੀਂ ਸੀ ਜਾ ਸਕਦੀ ਕਿਤੇ ਖੇਡਣ ਵਾਸਤੇ। ਪਰ ਮੇਰੇ ਮਨ 'ਚ ਜਦੋਂ ਮੈਂ ਸੁਣਦੀ ਸੀਗੀ ਵੀ ਬਜ਼ੁਰਗ ਖੇਡਣ ਜਾਂਦੇ ਨੇ ਤੇ ਮੈਨੂੰ ਬੜਾ ਇੰਟਰਸਟ ਸੀ ਵੀ ਮੈਨੂੰ ਪਤਾ ਲੱਗੇ ਵੀ ਇਹ ਖੇਡਣ ਕਿਵੇਂ ਜਾਂਦੇ ਨੇ, ਕਿਹਦੇ ਥਰੂ ਜਾਂਦੇ ਨੇ ਜਾਂ ਇਹਨਾਂ ਨੂੰ ਕਿਵੇਂ ਪਤਾ ਲੱਗਦਾ ਹੈ ਵੀ ਇੱਥੇ ਗੇਮਾਂ ਨੇ। ਤਾਂ ਮੈਂ ਇੱਕ ਵਾਰੀ ਸਾਡੇ ਅਬੋਹਰ ਸ਼ਹਿਰ ਦੇ ਵਿੱਚ GGSC ਸਾਡੇ ਇੱਕ ਸੰਸਥਾ ਹੈ, ਉਹਨਾਂ ਨੇ ਗੇਮਾਂ ਕਰਵਾਈਆਂ ਤੇ ਮੈਂ ਆਪਦੇ ਬੇਟੇ ਤੋਂ ਲੁੱਕ ਕੇ ਤੇ ਮਤਲਬ ਖੇਡਣ ਚਲੀ ਗਈ। ਮੈਂ ਕਿਹਾ ਮੈਂ ਅੱਜ ਪਾਰਟੀਸਪੇਟ ਕਰੂੰਗੀ, ਜੇ ਮੈਂ ਕਿਤੇ ਜਿੱਤ ਗਈ ਨਾ ਤਾਂ ਫੇਰ ਮੇਰੇ ਮੁੰਡੇ ਨੂੰ ਦੱਸਾਂਗੀ, ਨਹੀਂ ਤਾਂ ਉਹ ਕਹੇਗਾ ਵੀ ਮੇਰੀ ਤਾਂ ਮੇਰੇ ਦੋਸਤਾਂ 'ਚ ਬੇਇੱਜ਼ਤੀ ਕਰਾਤੀ ਮੰਮੀ ਤੁਸੀਂ।
ਤੁਸੀਂ ਕਿੱਥੋਂ ਆਏ?
ਤੇ ਉੱਥੇ ਮੈਂ 4 ਗੇਮਾਂ 'ਚ ਪਾਰਟੀਸਪੇਟ ਕੀਤਾ ਤੇ ਮੈਂ ਜੀ 4 ਗੋਲਡ ਲੈ ਕੇ ਆਈ ਪਹਿਲੇ ਦਿਨ। ਉੱਥੋਂ ਫਿਰ ਮੇਰੇ ਮਨ ਨੂੰ ਬੜੀ ਖੁਸ਼ੀ ਹੋਈ ਤੇ ਮੇਰਾ ਫਿਰ ਮਨ ਕਰੇ ਵੀ ਮੈਂ ਹੁਣ ਜਾਇਆ ਕਰੂੰਗੀ ਗੇਮਾਂ ਖੇਡਣ ਵਾਸਤੇ।
ਫਿਰ ਪਰਿਵਾਰ 'ਚ ਵੀ ਮਾਨ ਸਨਮਾਨ ਮਿਲਿਆ ਜਦੋਂ ਮੈਡਲ ਲੈ ਕੇ ਆਏ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੂੰ ਹੂੰ
ਪਰਿਵਾਰ ਨੇ, ਮੇਰਾ ਪਰਿਵਾਰ ਸਾਰਾ ਮੈਨੂੰ ਕੋਆਪਰੇਟ ਕਰਦਾ ਹੈ ਜੀ ਤੇ ਮੇਰੇ ਬੱਚੇ ਵੀ ਮੈਨੂੰ ਕੋਆਪਰੇਟ ਕਰਦੇ ਨੇ, ਮੇਰੇ ਹਸਬੈਂਡ ਵੀ ਕਰਦੇ ਨੇ।
ਹੂੰ ਹੂੰ
ਤੇ ਮੈਂ ਇੱਕ ਹਾਊਸ ਵਾਈਫ ਹਾਂ, ਮੈਂ ਟੇਲਰ ਹਾਂ ਕਿਤੇ ਤੋਂ, ਮੈਂ ਆਪਣੇ ਘਰ 'ਚ। ਫਿਰ ਮੈਂ ਗਰੁੱਪ ਐਡ ਕਰ ਲਿਆ ਮਤਲਬ ਜਿੱਥੇ ਸੀਨੀਅਰ ਸਿਟੀਜ਼ਨ ਦੀਆਂ ਗੇਮਾਂ ਹੁੰਦੀਆਂ ਸੀ, ਜਿਹੜੇ ਉਹ ਐਡ ਕਰਦੇ ਸੀ, ਉਹਨਾਂ ਦੇ ਥਰੂ ਮੈਂ ਗਰੁੱਪ ਐਡ ਕੀਤਾ। ਫਿਰ ਮੈਨੂੰ ਪਤਾ ਲੱਗ ਜਾਂਦਾ ਸੀ ਵੀ ਹੁਣ ਇੱਥੇ ਗੇਮਾਂ ਨੇ, ਇੱਥੇ ਨੇ, ਤਾਂ ਫਿਰ ਮੈਂ ਗਰੁੱਪ ਦੇ ਨਾਲ ਚਲੀ ਜਾਂਦੀ ਹਾਂ। ਜਿੱਥੇ ਮੇਰੇ ਹਸਬੈਂਡ ਨੂੰ ਟਾਈਮ ਹੁੰਦਾ ਹੈ, ਉਹ ਨਾਲ ਚਲੇ ਜਾਂਦੇ ਨੇ, ਨਹੀਂ ਤਾਂ ਮੈਂ ਗਰੁੱਪ ਦੇ ਨਾਲ ਚਲੀ ਜਾਂਦੀ ਹਾਂ। ਇਹ ਮੇਰੀਆਂ ਭੈਣਾਂ ਨੇ ਮੇਰੇ ਨਾਲ, ਇਹ ਮੇਰੇ ਗਰੁੱਪ 'ਚ ਹੀ ਨੇ ਤੇ ਅਸੀਂ ਜਿੱਥੇ ਜਾਂਦੇ ਹਾਂ ਇਕੱਠੇ ਚਲੇ ਜਾਂਦੇ ਹਾਂ।
ਬੀਬੀਆਂ ਦੇ ਕਹਿੰਦੇ ਘਰੇ ਟਾਈਮ ਹੀ ਨਹੀਂ ਮਿਲਦਾ, ਫਿਰ ਕਿਵੇਂ ਐਡਜਸਟ ਕਰਦੇ ਹੋ? ਬੀਬੀਆਂ ਕਹਿੰਦੇ ਘਰੇ ਥੱਕ ਜਾਂਦੇ ਆ, ਜਵਾਕ ਆ ਗਏ ਸਕੂਲੋਂ, ਘਰ ਦੇ ਕੰਮ ਆ, ਪੋਚੇ ਵੀ ਆ, ਕੱਪੜੇ ਵੀ ਧੋਣੇ ਆ, ਹੋਰ ਕੰਮ ਆ, ਕਹਿੰਦੇ ਥੱਕ ਜਾਂਦੀਆਂ ਸਾਰਾ ਦਿਨ। ਫਿਰ ਕਿਵੇਂ ਮੇਨਟੇਨ ਕਰਦੇ ਹੋ ਤੁਸੀਂ? ਨਾਲ ਪ੍ਰੈਕਟਿਸ ਵੀ ਕਰਦੇ ਹੈਗੇ ਹੋ?
ਨਹੀਂ ਜੀ, ਸਾਨੂੰ ਕੋਈ ਥਕਾਵਟ ਨਹੀਂ ਹੁੰਦੀ। ਸਾਨੂੰ ਖੁਸ਼ੀ ਵੀ ਇੰਨੀ ਹੁੰਦੀ ਹੈ ਜਦੋਂ ਅਸੀਂ ਜਿੱਤਦੇ ਹਾਂ ਤੇ ਮੈਡਲ ਲੈ ਕੇ ਆਉਂਦੇ ਹਾਂ ਤੇ ਲੋਕਾਂ 'ਚ ਸਾਡੀ ਵਾਹ ਵਾਹੀ ਹੁੰਦੀ ਹੈ ਤੇ ਸਾਡੀ ਥਕਾਵਟ ਸਾਰੀ ਉੱਥੇ ਉਤਰ ਜਾਂਦੀ ਹੈ ਗਰਾਊਂਡ ਤੇ, ਜਦੋਂ ਸਾਨੂੰ ਸਟੇਜ ਤੇ ਬੁਲਾ ਕੇ ਸਾਨੂੰ ਮੈਡਲ ਦਿੱਤੇ ਜਾਂਦੇ ਨੇ, ਸਾਨੂੰ ਸਨਮਾਨਿਤ ਕੀਤਾ ਜਾਂਦਾ, ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਮੈਂ ਇੱਟਾਂ ਰੋੜੇ ਹੀ ਸਿੱਟਦੀ ਰਹਿੰਦੀ ਸੀ ਤੇ ਇੱਟਾਂ ਰੋੜੇ ਸਿੱਟਦੀ ਸਿੱਟਦੀ ਅੱਜ ਮੈਂ ਇਸ ਮੁਕਾਮ ਤੇ ਪਹੁੰਚ ਗਈ ਤੇ ਅੱਜ ਮੈਂ ਨੈਸ਼ਨਲ 4 ਵਾਰੀ ਮੈਂ ਨੈਸ਼ਨਲ ਜਿੱਤ ਚੁੱਕੀ ਹਾਂ।
ਕਾਚ ਕਾਚ ਤੁਸੀਂ ਨੈਸ਼ਨਲ ਜਿੱਤਿਆ ਹੈਗਾ ਤੇ ਹੁਣ ਗਾਂਹ ਕਿਹੜੀਆਂ ਗੇਮਾਂ ਦੀ ਤਿਆਰੀ ਕਰ ਰਹੇ ਹੈਗੇ?
ਨੈਸ਼ਨਲ 'ਚ ਜੀ ਮੇਰੀ ਗੇਮ ਹੈ 3 ਕਿਲੋਮੀਟਰ ਵਾਕ ਕਰਦੀ ਹਾਂ ਮੈਂ, 100 ਮੀਟਰ ਰਨ ਕਰਦੀ ਹਾਂ, ਸ਼ਾਰਟ ਪੁੱਟ ਔਰ ਜੈਵਲਿਨ ਕਰਦੀ ਹਾਂ।
ਅੱਛਾ, ਡਲੇ ਸਿੱਟ ਕੇ ਸ਼ਾਰਟ ਪੁੱਟ ਸਿੱਖੀ ਹੈ ਤੁਸੀਂ?
ਹਾਂਜੀ। ਤਾਂ ਫਿਰ ਪਿਛਲੇ ਸਾਲ ਜਦੋਂ ਮੇਰੀਆਂ ਮਤਲਬ ਵੀਡੀਓ ਵਾਇਰਲ ਹੋ ਗਈਆਂ ਤਾਂ ਉਸ ਤੋਂ ਬਾਅਦ ਮੈਨੂੰ DAV school ਦੇ ਮਤਲਬ ਸਟਾਫ ਨੇ ਬੁਲਾ ਕੇ ਮੈਨੂੰ ਸ਼ਾਰਟ ਪੁੱਟ ਔਰ ਜੈਵਲਿਨ ਉਹਨਾਂ ਨੇ ਇਸ਼ੂ ਕਰਵਾਈ।
ਬਿਲਕੁਲ, ਹੋਰ ਵੀ ਸਾਡੇ ਨਾਲ ਆਂਟੀਆਂ ਮੌਜੂਦ ਨੇ। ਆਂਟੀ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਡੇਲੀ ਪ੍ਰੈਕਟਿਸ ਕਰਦੇ ਹੋ? ਅੱਜ ਫਿਰ ਮਾਣ ਸਨਮਾਨ ਮਿਲਿਆ, ਜਦੋਂ ਮਾਣ ਸਨਮਾਨ ਮਿਲਦਾ ਪਰਿਵਾਰ ਵੀ ਖੁਸ਼ ਹੁੰਦਾ ਪੂਰਾ।
ਸਤਿ ਸ਼੍ਰੀ ਅਕਾਲ ਬੇਟੇ। ਬੇਟੇ, ਮੈਂ ਜਿਹੜੀ ਡੇਲੀ ਆ ਨਾ ਮੇਰੀ 10 ਕਿਲੋਮੀਟਰ ਹੋ ਜਾਂਦੀ ਹੈ। ਮੈਂ ਵਾਕ ਵੀ ਕਰਦੀ, ਮੈਂ ਰਨਿੰਗ ਵੀ ਕਰਦੀ ਹਾਂ ਡੇਲੀ ਤੇ, ਪਰ ਮੈਂ ਇੱਕ ਹਾਊਸ ਵਾਈਫ ਹਾਂ ਤੇ ਮੈਂ ਘਰ ਦੇ A to Z ਜਿਹੜੇ ਉਹ ਕੰਮ ਵੀ ਆਪ ਕਰਦੀ ਹਾਂ।
ਗੇਮ ਕਿਹੜੀ ਕਰਦੇ ਹੈਗੇ?
ਗੇਮ ਮੈਂ 100 ਮੀਟਰ ਰੇਸ ਲਾਉਣੀ ਹੈ ਜੀ, 200 ਮੀਟਰ ਵੀ ਰੇਸ ਲਾ ਲੈਂਦੀ ਹਾਂ।
ਅੱਛਾ।
ਮੈਨੂੰ ਜੋ ਵੀ ਹੈ ਮੈਂ ਕਰ ਸਕਦੀ ਹਾਂ, ਮੇਰੇ 'ਚ ਇੰਨਾ ਕੌਨਫੀਡੈਂਸ ਹੈ, ਮੈਂ ਅੱਜ ਵੀ ਜੋ ਵੀ ਕਰ ਸਕਦੀ ਹਾਂ।
ਹੁਣ ਕਿੰਨੇ ਕੁ ਤੁਸੀਂ ਮੁਕਾਬਲੇ ਹੁਣ ਤੱਕ ਜਿੱਤੇ ਨੇ ਤੇ ਗਾਂਹ ਕਿਹੜੇ ਕਿਹੜੇ ਮੁਕਾਬਲੇ ਦੀ ਤਿਆਰੀ ਕਰ ਰਹੇ ਹੈਗੇ?
ਮੇਰੇ ਕੋਲੇ 42 ਮੈਡਲ ਆ ਬੇਟਾ ਤੇ ਉਹਨਾਂ ਦੇ ਵਿੱਚੋਂ 10 ਗੋਲਡ ਆ ਤੇ ਮੈਂ ਦੋ ਵਾਰੀ ਇੰਟਰਨੈਸ਼ਨਲ ਜਾ ਆਈ ਹਾਂ, ਉਹਦੇ 'ਚ ਮੈਨੂੰ ਗੋਲਡ ਮਿਲ ਚੁੱਕੇ ਆ ਤੇ ਮੈਂ ਇੰਟਰਨੈਸ਼ਨਲ 'ਚ ਵੀ ਗੋਲਡ ਮੈਡਲ ਲੈ ਆਈ ਹਾਂ। ਹੁਣ ਮੈਂ ਬਹੁਤ ਖੁਸ਼ ਹਾਂ।
ਤੇ ਗਾਂਹ ਕਿਹਦੀ ਤਿਆਰੀ ਵੀ ਕਰ ਰਹੇ ਹੋ ਗਾਂਹ ਕੋਈ?
ਤਿਆਰੀ ਤਾਂ ਹੈ ਬੇਟੇ, ਬਟ ਮੈਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੀ ਵੀ ਸਾਡੀ ਕੋਈ ਮਦਦ ਕੀਤੀ ਜਾਵੇ, ਕਿਉਂਕਿ ਮੈਨੂੰ ਆਸਟ੍ਰੇਲੀਆ ਤੋਂ ਤੇ ਅਮਰੀਕਾ ਤੋਂ ਆਫਰ ਆਈ ਸੀ ਜਿਹੜੀ ਕਿ ਮੈਨੂੰ ਠੁਕਰਾਉਣੀ ਪਈ, ਕਿਉਂਕਿ ਮੈਂ 6 ਲੱਖ ਜਿਹੜਾ ਘਰ ਦੇ ਪੈਸੇ ਨਹੀਂ ਲਵਾ ਸਕਦੀ। ਮੈਂ ਇੱਕ ਹਾਊਸ ਵਾਈਫ ਹਾਂ ਤੇ ਮੈਨੂੰ ਜੇ ਕੋਈ ਸਰਕਾਰ ਮਦਦ ਕਰਦੀ ਤਾਂ ਸ਼ਾਇਦ ਮੈਂ ਅੱਜ ਕਿਤੇ ਪਹੁੰਚ ਜਾਂਦੀ।
ਸਰਕਾਰ ਕਰਦੀ ਹੈ ਕੋਈ ਮਦਦ? ਤੁਹਾਨੂੰ ਲੱਗਦਾ ਖੇਡਾਂ ਦੀ ਦਾਅਵੇ ਬਹੁਤ ਕਰਦੀ ਹੈ, ਕਦੇ ਪਲੇਅਰਾਂ ਨੂੰ ਕੋਈ ਮਦਦ ਨਹੀਂ ਕਰਦੀ?
ਨਹੀਂ ਬੇਟੇ, ਬਿਲਕੁਲ ਕੋਈ ਮਦਦ ਨਹੀਂ ਕਰਦੇ, ਕਿਉਂਕਿ ਅਸੀਂ ਤਾਂ ਜਿਵੇਂ ਹੁਣ ਲੇਡੀਜ਼ ਆ, ਸਾਨੂੰ ਤਾਂ ਚਲੋ ਟਿਕਟ ਫ੍ਰੀ, ਅਸੀਂ ਚਲੀਆਂ ਜਾਂਦੀਆਂ, ਚੰਡੀਗੜ੍ਹ ਵਗੈਰਾ ਚਲੇ ਜਾਂਦੀਆਂ ਨਾ। ਬਾਕੀ ਨਾਲ ਦੇ ਔਖੇ ਹੋ ਜਾਂਦੇ, ਜਿਹੜੇ ਜੈਂਟਸ ਉਹ ਵੀ ਔਖੇ ਹੋ ਜਾਂਦੇ ਆ। ਹੁਣ ਜਿਵੇਂ ਅਸੀਂ ਨੇਪਾਲ ਜਾ ਕੇ ਆਏ ਆ ਇੰਟਰਨੈਸ਼ਨਲ, ਉੱਥੇ 10,000 ਐਂਟਰੀ ਫੀਸ ਹੀ ਭਰੀ ਮੈਂ। ਸਾਡਾ 20-25 ਹਜ਼ਾਰ, ਅਸੀਂ ਹਸਬੈਂਡ ਵਾਈਫ ਗਏ, 20-25 ਹਜ਼ਾਰ ਮਾਮੂਲੀ ਗੱਲ ਆ, ਸਾਡਾ ਖਰਚਾ ਆਇਆ। ਸਾਨੂੰ ਇਹ ਦੁੱਖ ਵੀ ਸਰਕਾਰ ਜੇ ਸਾਨੂੰ ਸਨਮਾਨਿਤ ਕਰੇ, ਸ਼ਾਇਦ ਬੱਚੇ ਸਾਨੂੰ ਵੇਖ ਕੇ ਬਹੁਤ ਕੁਝ ਸਿੱਖਣਗੇ ਵੀ ਜੇ ਬੁੱਢੇ ਦੌੜ ਸਕਦੇ, ਅਸੀਂ ਕਿਉਂ ਨਹੀਂ। ਕਿਉਂਕਿ ਸਾਡਾ ਜਿਹੜਾ ਖਾਸ ਕਰਕੇ ਬਜ਼ੁਰਗਾਂ ਨੂੰ ਜਿਹੜਾ ਸਨਮਾਨਿਤ ਕੀਤਾ ਜਾਣਾ ਚਾਹੀਦਾ ਤੇ ਸਕੂਲਾਂ ਦੇ ਵਿੱਚ ਖਾਸ ਕਰਕੇ, ਕਿਉਂਕਿ ਸਾਨੂੰ ਵੇਖ ਕੇ ਬੱਚੇ ਜਿਹੜੇ ਉਹਨਾਂ ਦੇ ਵਿੱਚ ਉਤਸ਼ਾਹਤ ਹੋਣਗੇ ਵੀ ਹਾਂ ਅਸੀਂ ਵੀ ਜਿਹੜਾ ਕਰੀਏ।
ਸ਼ਾਰਟ ਪੁੱਟ ਖੇਡਦੇ ਨੇ ਆਂਟੀ, ਗੱਲਬਾਤ ਕਰਦੇ ਹਾਂ। ਆਂਟੀ, ਹੁਣ ਤੱਕ ਕਿੱਥੇ ਕਿੱਥੇ ਸ਼ਾਰਟ ਪੁੱਟ ਖੇਡਿਆ ਤੇ ਕਿੱਥੇ ਕਿੱਥੇ ਪੋਜੀਸ਼ਨ ਹਾਸਲ ਕੀਤੀ?
ਜੀ, ਮੈਂ ਇੱਕ ਵਿਧਵਾ ਹਾਂ, ਮੇਰੇ ਹਸਬੈਂਡ ਡੈਥ ਹੋ ਚੁੱਕੀ ਹੈ।
ਜੀ।
ਮੈਂ ਘਰ ਦੀ ਮਜਬੂਰੀ ਕਰਕੇ ਬਹੁਤ ਘੱਟ ਸਮਾਂ ਦੇ ਪਾਉਂਦੀ ਹਾਂ ਗੇਮਸ।
ਜੀ।
ਜਿੰਨਾ ਹੋ ਸਕੇ ਕੋਸ਼ਿਸ਼ ਕਰਦੀ ਹਾਂ, ਬੱਚੇ ਦੀ ਪਰਵਰਿਸ਼ ਕਰਦੀ ਹਾਂ, ਫਿਰ ਉਸ ਕਰਕੇ ਦਿੱਕਤਾਂ ਆਉਂਦੀਆਂ ਨੇ, ਕੋਈ ਸਹੂਲਤ ਤਾਂ ਮਿਲਦੀ ਨਹੀਂ ਸਰਕਾਰ ਤੋਂ। ਇਸ ਤਰ੍ਹਾਂ ਮੈਂ 100 ਮੀਟਰ ਦੌੜ ਵੀ ਕਰ ਲੈਂਦੀ ਹਾਂ, ਸ਼ੋਰਟ ਪੁੱਟ ਵੀ ਕਰ ਲੈਂਦੀ ਹਾਂ, 200 ਮੀਟਰ ਦੌੜ ਵੀ ਕਰ ਲੈਂਦੀ ਹਾਂ, 400 ਮੀਟਰ ਵੀ ਕਰ ਲੈਂਦੀ ਹਾਂ, ਡਿਸਕਸ ਥਰੋ ਵੀ ਸੁੱਟ ਲੈਂਦੀ ਹਾਂ।
ਸਰਕਾਰ ਬੜੇ ਦਾਅਵੇ ਕਰਦੀ ਹੈ ਕਿ ਖੇਡਾਂ ਨੂੰ ਪ੍ਰਮੋਟ ਕਰ ਰਹੇ ਹੈ, ਨਸ਼ਿਆਂ ਤੋਂ ਦੂਰ ਕਰ ਰਹੇ ਹੈ, ਤੁਹਾਡੇ ਵਰਗੇ ਖਿਡਾਰੀਆਂ ਨੂੰ ਕੋਈ ਸਹੂਲਤ ਨਹੀਂ ਦਿੱਤੀ?
ਕੋਈ ਸਹੂਲਤ ਨਹੀਂ ਦਿੱਤੀ ਜਾਂਦੀ ਜੀ, ਕੁਛ ਨਹੀਂ ਦਿੱਤਾ ਜਾਂਦਾ। ਆਪਣੇ ਆਪ ਜੇਬ ਖਰਚਾ ਕਰਕੇ ਜਾਂਦੇ ਹਾਂ ਤੇ ਕਈ ਵਾਰੀ ਨਹੀਂ ਅੱਗੇ ਜਾਇਆ ਜਾਂਦਾ। ਸਟੇਟ ਤੱਕ ਹੀ ਗਏ ਆ, ਅੱਗੇ ਨੈਸ਼ਨਲ ਬਹੁਤ ਜ਼ਿਆਦਾ ਖਰਚਾ ਹੁੰਦਾ, ਇਸ ਕਰਕੇ ਅੱਗੇ ਨਹੀਂ ਨਿਕਲ ਪਾਉਂਦੇ। ਘਰ ਦੀਆਂ ਮਜਬੂਰੀਆਂ ਨੇ।
ਤੇ ਦਾਅਵੇ ਸਰਕਾਰ ਦੇ ਤੁਹਾਨੂੰ ਕਿਵੇਂ ਦੇਖਦੇ ਹੋ ਕਿ ਦਾਅਵੇ ਕਰੀ ਜਾਂਦੀ ਸਰਕਾਰ ਕੱਲੇ?
ਹਾਂਜੀ, ਦਾਅਵੇ ਕਰੀ ਜਾਂਦੀ ਹੈ, ਕੁਛ ਨਹੀਂ ਦੇ ਰਹੀ ਹੈ। ਅਸੀਂ ਵੀ ਬਹੁਤ ਮਿਹਨਤ ਕਰਦੇ ਹਾਂ, ਸਾਡੀ ਏਜ ਤੱਕ ਕੁਛ ਵੀ ਪ੍ਰਾਈਜ਼ ਨਹੀਂ ਹੈਗਾ, ਕੋਈ ਵੀ ਇਨਾਮ ਸਾਨੂੰ ਨਹੀਂ ਦਿੱਤਾ ਜਾਂਦਾ। ਕੋਈ ਥੋੜ੍ਹੀ ਬਹੁਤੀ ਸਹੂਲਤਾਂ ਦਿੱਤੀ ਜਾਵੇ ਤੇ ਅਸੀਂ ਬਹੁਤ ਅੱਗੇ ਲੰਘ ਜਾਈਏ। ਦਿੱਕਤਾਂ ਕਰਕੇ ਸਾਨੂੰ ਅੱਗੇ ਨਹੀਂ ਨਿਕਲ ਪਾਉਂਦੇ, ਇੰਨੇ ਖਰਚੇ ਨਹੀਂ ਝੱਲੇ ਜਾਂਦੇ। ਹਾਂਜੀ।
ਤੁਹਾਡਾ ਕੀ ਨਾਮ ਹੈ, ਕਿੱਥੋਂ ਆਏ ਹੈਗੇ?
ਕੁਸ਼ਲਿਆ।
ਹਾਂਜੀ।
ਡਿਸਟ੍ਰਿਕਟ ਫਾਜ਼ਿਲਕਾ।
ਹਾਂਜੀ।
ਅਬੋਹਰ ਦੇ ਲਾਗੇ ਪਿੰਡ ਹੈ ਕਿੱਕਰਖੇੜਾ। ਤੇ ਹਾਂਜੀ।
ਮੈਡਲ ਤੁਹਾਡੇ ਕੋਲ ਹੀ ਬਾਬਣ, ਇੱਕ ਵਾਰ ਮੈਡਲ ਵੀ ਦਿਖਾ ਦਿਓ ਨਾਲ ਨਾਲ।
ਹਾਂਜੀ, ਨੈਸ਼ਨਲ, ਸਟੇਟ। ਤੇ ਮੈਂ ਕਾਫੀ ਟਾਈਮ ਤੋਂ ਬਾਅਦ, ਮਤਲਬ ਕਿ 30 ਸਾਲਾਂ ਤੋਂ ਬਾਅਦ ਸਟਾਰਟ ਕੀਤੀ ਗੇਮ।
ਅੱਛਾ ਜੀ। ਕਿੰਨੀ ਏਜ ਕਿੰਨੀ ਹੈਗੀ ਤੁਹਾਡੀ ਤੇ ਕਿਹੜੀ ਗੇਮ ਕਰਦੇ ਹੋ ਤੁਸੀਂ?
ਮੇਰੀ 48 ਅਬਵ ਹੈ।
ਅੱਛਾ ਜੀ।
ਤੇ ਪਿਛਲੇ ਸਾਲ ਤੋਂ ਖੇਡਾਂ ਵਤਨ ਪੰਜਾਬ ਦੀਆਂ ਆ, ਤੇ ਉਹਦੇ ਨਾਲ ਹੀ ਮੈਂ ਬੱਚਿਆਂ ਦਾ ਲੈ ਕੇ ਜਾਣਾ ਸੀ ਸਕੂਲ ਵਾਲਿਆਂ ਨੂੰ, ਤੇ ਉਹਦੇ ਨਾਲ ਹੀ ਥੋੜ੍ਹਾ ਆਪਣਾ ਚਾਅ ਹੋ ਗਿਆ ਤੇ 100 ਮੀਟਰ ਰੇਸ ਵਿੱਚ ਪਾਰਟੀਸਪੇਟ ਕੀਤਾ। ਉਸ ਦੇ ਨਾਲ ਹੀ ਜਿੱਤ ਹੋਣ ਦੇ ਕਰਕੇ ਬਸ ਬਾਕੀਆਂ ਨੂੰ ਸਪੋਰਟ ਮਿਲਿਆ ਵੀ ਤੁਸੀਂ ਅੱਗੇ ਕਿਉਂ ਨਹੀਂ ਖੇਡਣ ਜਾਂਦੇ, ਤੇ ਨਾਲ ਨਾਲ ਬਸ ਸਟੇਟ ਤੇ ਨੈਸ਼ਨਲ ਅਵਾਰਡ ਹੀ ਹੈ।
ਹੁਣ ਜੇ ਸਰਕਾਰਾਂ ਸਹੂਲਤਾਂ ਦੇਣ, ਤੁਹਾਨੂੰ ਲੱਗਦਾ ਵੀ ਹੋਰ ਬਹੁਤ ਸਾਰੇ ਖਿਡਾਰੀ ਵੀ ਪੈਦਾ ਹੋ ਸਕਦੇ ਆ? ਜਿਵੇਂ ਤੁਸੀਂ ਗੇਮਾਂ ਖੇਡਦੇ ਹੋ, ਆਂਟੀਆਂ ਸਾਰੇ ਗੇਮਾਂ ਖੇਡ, ਔਰਤਾਂ ਵੀ ਅੱਗੇ ਆ ਸਕਦੀਆਂ ਹੈਗੀਆਂ?
ਹਾਂਜੀ, ਮੈਂ ਤਾਂ ਖੁਦ ETT ਅਧਿਆਪਕ ਹਾਂ, ਚੱਲ ਐਫਰਟ ਕਰ ਸਕਦੀ ਹਾਂ, ਪਰ ਜਿਹੜੀਆਂ ਮੇਰੇ ਭੈਣਾਂ ਆਪਣੀ ਗੱਲ ਕਰ ਰਹੀਆਂ ਨੇ ਵੀ ਉਹਨਾਂ ਲਈ ਜ਼ਰੂਰ ਕੁਛ ਨਾ ਕੁਛ ਹੋਣਾ ਚਾਹੀਦਾ, ਕਿਉਂਕਿ ਘਰੋਂ ਨਹੀਂ ਐਫਰਟ ਹੋ ਸਕਦਾ, ਜਿਸ ਕਰਕੇ ਉਹ ਪਿੱਛੇ ਰਹਿ ਜਾਂਦੀਆਂ ਨੇ।
ਹਾਂ।
ਇਸ ਕਰਕੇ ਵੀ ਬੱਚਿਆਂ ਨੂੰ ਜਾਂ ਕਿਸੇ ਤਰ੍ਹਾਂ ਜੋ ਬੈਨੀਫਿਟ ਦਿੱਤੇ ਜਾਣ ਤੇ ਇਸ ਕਰਕੇ ਪੂਰਾ ਸਮਾਜ ਹੀ ਅੱਗੇ ਨਿਕਲਣ।
ਆਂਟੀ, ਤੁਸੀਂ ਕਿੱਥੇ ਆਏ ਹੈਗੇ ਅੱਜ ਸਨਮਾਨ ਮਿਲਿਆ ਪਹਿਲਾਂ ਤਾਂ ਪਹਿਲਾਂ?
ਹਾਂਜੀ, ਮੈਂ ਡਿਸਟ੍ਰਿਕਟ ਫਰੀਦਕੋਟ, ਸਰਕਾਰੀ ਹਾਈ ਸਕੂਲ ਮੱਲਾ ਐਜ ਏ ਟੀਚਰ, ਤੇ ਮੈਂ ਪਿਛਲੇ ਸਾਲ ਹੀ ਵਤਨ ਪੰਜਾਬ ਤੋਂ ਖੇਡਾਂ ਸ਼ੁਰੂ ਕੀਤੀਆਂ ਤੇ ਹੁਣ ਮੈਂ ਲਗਾਤਾਰ ਹੀ ਗੇਮਾਂ ਕਰ ਰਹੀ ਹਾਂ। ਮੇਰੇ ਕੋਲੇ ਇਸ ਟਾਈਮ 40 ਮੈਡਲ ਹੈ ਤੇ 45 ਦੇ ਸਰਟੀਫਿਕੇਟ ਹੈ। ਤੇ ਮੈਂ ਮਤਲਬ ਕਿ ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਿਆ। ਮੇਰੇ ਨਾਲ ਮੈਂ ਐਥਲੈਟਿਕ ਦੀ ਗੇਮ ਹੈ, ਮੈਂ 5 ਕਿਲੋਮੀਟਰ, 3 ਕਿਲੋਮੀਟਰ ਤੇ 15 ਕਿਲੋਮੀਟਰ ਤੇ ਲੈਂਦੀ ਹਾਂ ਹਿੱਸਾ, 1500 ਮੀਟਰ ਵਿੱਚ ਹਿੱਸਾ ਲੈਂਦੀ ਹਾਂ।
ਕਿਹੜੀ ਗੇਮ ਖੇਡਦੇ ਹੈਗੇ ਤੁਸੀਂ? ਬੋਲੋ।
ਤੇ ਮੇਰੇ ਕੋਲੇ 14 ਮੈਡਲ ਗੋਲਡ ਤੇ 10 ਸਿਲਵਰ ਤੇ 7 ਹੋ ਗਏ ਦੂਸਰੇ ਬਰਾਊਨ, ਤੇ ਮੇਰੇ ਕੋਲ 40-42 ਮੈਡਲ ਹੈ। ਤੇ ਮੇਰਾ ਕੋਸ਼ਿਸ਼ ਇਹੀ ਆ, ਮੇਰੀ ਅਗਲੇ ਸਾਲ ਹੀ ਰਿਟਾਇਰਮੈਂਟ ਹੈ,
ਆਂਟੀ, ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਮੈਂ ਬੱਚਿਆਂ ਨੂੰ
ਅੱਜ ਕੱਲ ਦੀ ਨੌਜਵਾਨ, ਜਿੱਥੇ ਮੁੰਡੇ ਨਸ਼ੇ ਵੱਲ ਜਾ ਰਹੇ ਹੈ, ਹੁਣ ਤਾਂ ਬੀਬੀਆਂ ਵੀ ਜਾਣ ਲੱਗ ਗਈਆਂ, ਔਰਤਾਂ ਕੁੜੀਆਂ ਨਸ਼ੇ ਵੱਲ ਜਾਣ ਲੱਗ ਗਈਆਂ, ਪਰ ਤੁਸੀਂ ਕਿਤੇ ਨਾ ਕਿਤੇ ਮਿਸਾਲ ਬਣ ਰਹੇ ਹੋ। ਭਾਵੇਂ ਤੁਹਾਡੀ ਏਜ ਵੱਡੀ ਹੈ, ਪਰ ਫਿਰ ਵੀ ਗਰਾਊਂਡ 'ਚ ਜਾ ਕੇ ਆਪਣਾ ਜ਼ੋਰ ਦਿਖਾ ਰਹੇ ਹੈਗੇ ਹੋ।
ਮੈਂ ਜਦ ਦੀ ਇਹ ਗੇਮ ਦੇ ਵਿੱਚ ਆਈ ਹਾਂ, ਮੈਨੂੰ ਗੇਮਾਂ ਥਰੂ ਬਹੁਤ ਮਾਣ ਸਤਿਕਾਰ ਪ੍ਰਾਪਤ ਹੋਇਆ। ਮੇਰਾ ਮੇਨ ਮਕਸਦ ਇਹ ਹੀ ਆ ਵੀ ਸਕੂਲਾਂ ਦੇ ਵਿੱਚ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਮੋਟੀਵੇਟ ਕਰਦੀ ਹਾਂ ਵੀ ਬੱਚਿਓ, ਤੁਸੀਂ ਨਸ਼ਿਆਂ ਦੇ ਨੇੜੇ ਨਹੀਂ ਜਾਣਾ, ਨਸ਼ਿਆਂ ਤੋਂ ਬਚੋ ਤੇ ਗੇਮਾਂ ਦੇ ਨਾਲ ਜੁੜੋ।
ਬਿਲਕੁਲ, ਇਹ ਸਨ ਖਿਡਾਰੀ ਜਿਨ੍ਹਾਂ ਨੇ ਦੱਸਿਆ ਕਿ ਸਰਕਾਰ ਇਹਨਾਂ ਦੀ ਬਾਂਹ ਨਹੀਂ ਫੜ ਲਈ। ਜੇਕਰ ਸਰਕਾਰਾਂ ਬਾਂਹ ਫੜਦੀਆਂ ਨੇ ਤਾਂ ਆਉਣ ਵਾਲੇ ਸਮੇਂ 'ਚ ਬਹੁਤ ਸਾਰੇ ਖਿਡਾਰੀ ਵੀ ਪੈਦਾ ਹੋ ਸਕਦੇ ਨੇ ਤੇ ਲੋਕ ਨਸ਼ੇ ਤੋਂ ਦੂਰ ਵੀ ਜਾ ਸਕਦੇ ਨੇ। ਮਨੀਸ਼ ਗਰਗ, PTC news, Bathinda.